ਕੁਰਾਲੀ ਦੇ ਐਡੂਸਟਾਰ ਆਦਰਸ਼ ਸਕੂਲ ਦੇ ਵਿੱਚ ਸ਼ੁਰੂ ਹੋਈ ਐਡਮਿਸ਼ਨ। 3 ਦਿਨ ਲਗਾਤਾਰ ਲਿੱਤੇ ਜਾਣਗੇ ਫਾਰਮ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਐਡੂਸਟਾਰ ਆਦਰਸ਼ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਤਹਿਤ 3 ਦਿਨ ਫਾਰਮ ਵੀ ਜਮ੍ਹਾਂ ਹੋਣਗੇ ਤੇ ਅੱਜ ਸਕੂਲ ਦੇ ਵਿੱਚ ਐਡਮਿਸ਼ਨ ਨੂੰ ਲੈ ਕੇ ਲੰਬੀਆਂ ਲੰਬੀਆਂ ਕਤਾਰਾਂ ਵੀ ਲੱਗੀਆਂ ਸਨ ਅਤੇ ਹਰ ਇੱਕ ਪੇਰੈਂਟਸ ਨੂੰ ਫਾਰਮ ਵੀ ਦਿੱਤੇ ਗਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਤਸਵੀਰਾਂ ਦਿਖਾਉਣ, ਜੋ ਕਿ ਨੋਟਿਸ ਬੋਰਡ ਦੀਆਂ ਤਸਵੀਰਾਂ ਹੈ ਅਤੇ ਇਸ ਨੋਟਿਸ ਬੋਰਡ ਦੇ ਵਿੱਚ ਡੇਟ ਵੀ ਮੈਂਸ਼ਨ ਹੋਈ ਹੈ, 4th, 5th, 6 March 2024 ਅਤੇ ਇਸ ਦੇ ਵਿੱਚ ਜਿਹੜਾ ਡਰਾ ਵੀ ਲਿਖਿਆ ਹੋਇਆ ਵੀ ਕਿਹੜੇ ਦਿਨ ਡਰਾ ਕੱਢਿਆ ਜਾਵੇਗਾ ਅਤੇ ਦਾਖਲੇ ਦਾ ਨੋਟਿਸ ਐਜੂਸਟਾਰ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਕਾਲੇਵਾਲ ਦੇ ਗੇਟ ਦੇ ਬਾਹਰ ਲਗਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਲਾਸ ਨਰਸਰੀ, LKG ਅਤੇ ਫਸਟ ਕਲਾਸ ਦੇ ਬੱਚਿਆਂ ਦੇ ਲਈ ਇਹ ਐਡਮਿਸ਼ਨ ਸ਼ੁਰੂ ਹੋ ਚੁੱਕੀ ਹੈ ਅਤੇ ਹਦਾਇਤਾਂ ਅਤੇ ਪ੍ਰਕਿਰਿਆ ਵੀ ਸਾਫ਼-ਸਾਫ਼ ਮੇਨ ਗੇਟ ਤੇ ਲਿਖ ਦਿੱਤੀਆਂ ਗਈਆਂ, ਜਿਸ ਦੇ ਵਿੱਚ ਹੁਣ ਐਡਮਿਸ਼ਨ ਲੈਣ ਦੇ ਲਈ ਪੇਰੈਂਟਸ ਵੀ ਸਕੂਲ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਅਤੇ 16 ਟਰਮ ਕੰਡੀਸ਼ਨਸ ਵੀ ਬਣਾਈਆਂ ਗਈਆਂ, ਜਿਸ ਦੇ ਤਹਿਤ ਇਹ ਐਡਮਿਸ਼ਨ ਲਗਾਤਾਰ ਹੁਣ ਹੋਵੇਗੀ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਜਾਣਕਾਰੀ ਪੁੱਜ ਸਕੇ ਜੋ ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਵਧੀਆ ਸਿੱਖਿਆ ਦੇਣਾ ਚਾਹੁੰਦੇ ਹਨ। ਨੋਟਿਸ ਇਹ ਗੇਟ ਤੇ ਲੱਗੇ ਹੋਏ ਹਨ, ਜਿਸ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਟਰਮ ਕੰਡੀਸ਼ਨ ਸਾਰੀਆਂ ਗੇਟ ਤੇ ਹੀ ਚਿਪਕਾ ਦਿੱਤੀਆਂ ਗਈਆਂ ਅਤੇ ਹੁਣ ਅੱਜ, ਕੱਲ੍ਹ ਤੇ ਪਰਸੋਂ ਇੱਥੇ ਫਾਰਮ ਵੀ ਮਿਲਣਗੇ। 3 ਦਿਨ ਫਾਰਮ, ਅੱਜ ਪਹਿਲਾ ਦਿਨ ਸੀ ਜਿਸ ਦੇ ਤਹਿਤ ਇਹ ਫਾਰਮ ਦਏ ਗਏ ਨੇ ਅਤੇ ਨਰਸਰੀ ਦੇ ਲਈ ਬਕਾਇਦਾ ਯੋਗਤਾ ਵੀ ਲਿਖੀਆਂ ਹੋਈਆਂ। 1 ਅਪ੍ਰੈਲ 2024 ਨੂੰ ਬੱਚੇ ਦੀ ਉਮਰ 3 ਤੋਂ 4 ਸਾਲ ਹੋਣੀ ਚਾਹੀਦੀ ਹੈ। ਜੇਕਰ ਤੁਹਾਡੀ ਟਰਮ ਐਂਡ ਕੰਡੀਸ਼ਨ ਬੱਚਿਆਂ ਦੇ ਨਾਲ ਮੇਲ ਖਾਂਦੀ ਹੋਵੇ ਤਾਂ ਤੁਸੀਂ ਇਸ ਸਕੂਲ ਦੇ ਵਿੱਚ ਪੁੱਜ ਕੇ ਫਾਰਮ ਲੈ ਸਕਦੇ ਹੋ। ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਵੇਗੀ ਤੇ ਜੋ CBSE ਦੀਆਂ ਟਰਮ ਕੰਡੀਸ਼ਨ ਹੈ ਉਸ ਦੇ ਤਹਿਤ ਹੀ ਇਹ ਡਰਾ ਕੱਢਿਆ ਜਾਵੇਗਾ ਅਤੇ ਡਰਾ ਪਬਲਿਕ ਦੇ ਵਿੱਚ ਹੀ ਕੱਢਿਆ ਜਾਵੇਗਾ। ਕਾਲੇਵਾਲ ਪਿੰਡ ਦਾ 25% ਕੋਟਾ ਹੈ ਅਤੇ ਉਸ ਕੋਟੇ ਦੇ ਅਨੁਸਾਰ ਉਹਨਾਂ ਬੱਚਿਆਂ ਨੂੰ ਵੀ ਸੀਟਾਂ ਦਿੱਤੀਆਂ ਜਾਣਗੀਆਂ। ਕੀ ਕਹਿਣਾ ਸਕੂਲ ਦੀ ਪ੍ਰਿੰਸੀਪਲ ਵੰਦਨਾ ਪੁਰੀ ਦਾ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਪੂਰੇ ਜੋ ਨੋਟਿਸ ਬੋਰਡ ਲੱਗੇ ਹੋਏ ਨੇ ਉਹਨਾਂ ਬਾਬਤ ਜਾਣਕਾਰੀ ਦੇ ਰਹੇ ਹਨ ਕਿ ਕਦੋਂ ਇਹ ਫਾਰਮ ਮਿਲਣਗੇ ਅਤੇ ਕਦੋਂ ਫਾਰਮ ਸਬਮਿਟ ਹੋਣਗੇ ਅਤੇ ਕਦੋਂ ਇਹਦਾ ਡਰਾ ਕੱਢਿਆ ਜਾਵੇਗਾ। ਕਿਹੜੀ ਕਿਹੜੀ ਕਲਾਸ ਦੀ ਐਡਮਿਸ਼ਨ ਸ਼ੁਰੂ ਹੋ ਰਹੀ ਹੈ ਤੇ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਕਿਹੜੇ ਸਕੂਲ ਦੇ ਪ੍ਰਿੰਸੀਪਲ?
ਹਾਂਜੀ, ਮੈਂ ਵੰਦਨਾ ਪੁਰੀ, ਜਿਹਦੇ ਕੋਲ ਐਡੀਸ਼ਨਲ ਚਾਰਜ ਹੈਗਾ ਐਜ਼ ਪ੍ਰਿੰਸੀਪਲ ਸਾਡੇ ਕਾਲੇਵਾਲ ਆਦਰਸ਼ ਸਕੂਲ ਦਾ। ਅਸੀਂ ਅੱਜ ਤੋਂ ਤਿੰਨ ਕਲਾਸਾਂ ਲਈ ਡਰਾਅ ਵਾਸਤੇ ਫਾਰਮ ਜਿਹੜੇ ਹੈਗੇ ਆ, ਉਹ ਰਜਿਸਟ੍ਰੇਸ਼ਨ ਫਾਰਮ ਦੇਣੇ ਸ਼ੁਰੂ ਕਰ ਦਿੱਤੇ ਹੈ। 4, 5, 6, ਤਿੰਨ ਡੇਟਾਂ ਨੂੰ ਸਾਡੇ ਰਜਿਸਟ੍ਰੇਸ਼ਨ ਫਾਰਮ ਮਿਲਣੇ ਹੈ ਤਿੰਨ ਕਲਾਸਿਸ ਲਈ, ਨਰਸਰੀ ਲਈ, KG ਲਈ, LKG ਲਈ ਔਰ ਫਸਟ ਕਲਾਸ ਲਈ। ਇਹ ਤਿੰਨ ਕਲਾਸਾਂ ਵਾਸਤੇ ਸਾਡੇ ਡਰਾਅ ਜਿਹੜੇ ਹੈ ਨਿਕਲਣੇ ਹੈ। ਅਤੇ ਇਸ ਲਈ ਮੇਰੀ ਸਾਰੇ ਹੀ ਪੇਰੈਂਟਸ ਨੂੰ ਰਿਕੁਐਸਟ ਹੈ, ਜਿਨ੍ਹਾਂ ਦੇ ਬੱਚੇ ਇਸ ਏਜ ਦੇ ਕ੍ਰਾਈਟੀਰੀਆ ਦੇ ਵਿੱਚ ਆਉਂਦੇ ਹੈ, ਇਹ ਕਲਾਸਾਂ ਦੀ ਏਜ ਦੇ ਕ੍ਰਾਈਟੀਰੀਆ 'ਚ, ਉਹ ਪੇਰੈਂਟਸ ਜਲਦੀ ਤੋਂ ਜਲਦੀ ਇੱਥੋਂ ਦੀ ਰਜਿਸਟ੍ਰੇਸ਼ਨ ਫਾਰਮ ਲੈ ਕੇ ਚਲੇ ਜਾਣ। 4, 5, 6, 3 ਦਿਨ ਹੈ। ਔਰ ਏਜ ਦਾ ਕ੍ਰਾਈਟੀਰੀਆ ਜਿਹੜਾ ਹੈਗਾ, ਉਹ ਨਰਸਰੀ ਲਈ ਬੱਚੇ ਦੀ ਉਮਰ 3 ਪਲੱਸ ਹੋਣੀ ਚਾਹੀਦੀ ਹੈ ਔਰ ਇਹ ਉਮਰ ਜਿਹੜੀ ਹੈ ਉਸ ਬੱਚੇ ਦੀ 1/4/2024 ਨੂੰ, 1 ਅਪ੍ਰੈਲ 2024 ਨੂੰ ਅਸੀਂ ਏਜ ਦਾ ਕ੍ਰਾਈਟੀਰੀਆ ਅਸੀਂ ਦੇਖ ਰਹੇ ਹਾਂ। ਇਹ ਉਸ ਵਕਤ ਬੱਚਾ ਅਗਰ 3 ਪਲੱਸ ਹੈ ਤਾਂ ਨਰਸਰੀ ਲਈ ਐਲੀਜੀਬਲ ਹੈ, ਅਗਰ 4 ਪਲੱਸ ਹੈ ਤਾਂ ਉਹ LKG ਲਈ ਐਲੀਜੀਬਲ ਹੈ ਔਰ ਅਗਰ ਉਹ 6 ਪਲੱਸ ਹੈ ਤਾਂ ਉਹ ਫਸਟ ਕਲਾਸ ਲਈ ਐਲੀਜੀਬਲ ਹੈ। ਉਹ ਏਜ ਕ੍ਰਾਈਟੀਰੀਆ ਅਸੀਂ ਆਪਣੇ ਸਕੂਲ ਦੇ ਬਾਹਰ ਨੋਟਿਸ ਬੋਰਡ 'ਤੇ ਵੀ ਲਗਾਇਆ ਹੈ। ਪੇਰੈਂਟਸ ਪਹਿਲਾਂ ਆ ਕੇ ਦੇਖ ਸਕਦੇ ਹੈ ਅਤੇ ਜਿਨ੍ਹਾਂ ਦੇ ਬੱਚੇ ਐਲੀਜੀਬਲ ਹੈ, ਉਹਨਾਂ ਦੇ ਫਾਰਮ ਜਿਹੜੇ ਆ ਉਹ 4, 5 ਔਰ 6, ਤਿੰਨ ਤਰੀਕਾਂ ਨੂੰ ਅਸੀਂ ਆਪਣੇ ਸਕੂਲ ਤੋਂ ਦੇਵਾਂਗੇ। ਉਸ ਤੋਂ ਬਾਅਦ 11, 12, 13, ਤਿੰਨ ਡੇਟਸ ਇਹੋ ਜਿਹੀਆਂ ਹੈ ਜਿਹਦੇ ਵਿੱਚ ਇਹ ਫਾਰਮ ਅਸੀਂ ਤੁਹਾਡੇ ਤੋਂ ਵਾਪਸ ਲੈਣੇ ਹੈ ਔਰ ਇਸ ਫਾਰਮ ਦੇ ਨਾਲ ਚੈੱਕ ਲਿਸਟ ਲੱਗੀ ਹੋਈ ਹੈ ਆਲਰੇਡੀ ਔਰ ਉਸ ਚੈੱਕ ਲਿਸਟ ਦੇ ਅਨੁਸਾਰ ਤੁਸੀਂ ਸਾਰਿਆਂ ਨੇ ਆਪਣੇ ਡਾਕੂਮੈਂਟ ਉਸ ਭਰੇ ਹੋਏ ਫਾਰਮ ਦੇ ਨਾਲ ਸਾਨੂੰ ਲਗਾ ਕੇ ਦੇਣੇ ਹੈ। ਸਾਡੇ ਕਾਲੇਵਾਲ ਦਾ 25% ਕੋਟਾ ਹੈ ਹਰੇਕ ਕਲਾਸ ਦੇ ਵਿੱਚ। ਕਾਲੇਵਾਲ ਦਾ ਜਿਹੜਾ ਰੈਜ਼ੀਡੈਂਸ ਹੋਏਗਾ ਉਹਦੇ ਬੱਚਿਆਂ ਲਈ, ਉਹਦਾ ਪ੍ਰੂਫ ਉਸਨੇ ਨਾਲ ਦੇਣਾ ਅਤੇ ਉਹ ਬੱਚੇ ਅਗਰ ਸਾਡੇ ਕੋਲ 25% ਤੋਂ ਉੱਤੇ ਆਉਂਦੇ ਹੈ ਕਿਸੇ ਕਲਾਸ 'ਚ, ਤਾਂ ਉਹਨਾਂ ਦਾ ਵੀ ਡਰਾਅ ਹੋਏਗਾ। ਅਦਰਵਾਈਜ਼ ਅਗਰ 25% ਜਾਂ ਉਹਨਾਂ ਤੋਂ ਘੱਟ ਆਉਂਦੇ ਹੈ, ਤਾਂ ਫਿਰ ਉਹ ਬੱਚੇ ਜਿਹੜੇ ਉਹ ਰੱਖੇ ਜਾਣਗੇ ਸਕੂਲ ਅਤੇ ਬਾਕੀ ਜਿਹੜੀਆਂ ਸੀਟਾਂ ਹੈਗੀਆਂ ਓਪਨ ਕੈਟਾਗਰੀ ਦੀਆਂ ਔਰ ਓਪਨ ਕੈਟਾਗਰੀ ਦੇ ਵਿੱਚ ਬੱਚਿਆਂ ਦਾ ਡਰਾਅ ਨਿਕਲਣਾ ਔਰ ਇਹ ਡਰਾਅ ਅਸੀਂ ਕੱਢਣਾ ਹੈਗਾ 15 ਔਰ 16 ਤਰੀਕ ਨੂੰ। ਇਹ ਸਾਰੀ ਇਨਫੋਰਮੇਸ਼ਨ ਸਾਡੇ ਗੇਟ ਦੇ ਉੱਤੇ, ਨੋਟਿਸ ਬੋਰਡ ਦੇ ਉੱਤੇ ਹੈਗੀ ਹੈ। ਪੇਰੈਂਟਸ ਲੰਘਦੇ ਵੜਦੇ ਇਹਨੂੰ ਪੜ੍ਹ ਸਕਦੇ ਹੈ ਔਰ ਸਵੇਰੇ 9:30 ਤੋਂ ਲੈ ਕੇ 2 ਵਜੇ ਤੱਕ ਅਸੀਂ ਜਿਹੜੇ ਫਾਰਮ ਦੇ ਰਹੇ ਹਾਂ। ਇਸ ਲਈ ਐਲੀਜੀਬਲ ਬੱਚਿਆਂ ਦੇ ਪੇਰੈਂਟਸ ਨੂੰ ਇਹ ਸਾਡੇ ਵੱਲੋਂ ਅਪੀਲ ਹੈ ਕਿ ਉਹ ਜਲਦੀ ਤੋਂ ਜਲਦੀ ਇਹ ਫਾਰਮਸ ਨੂੰ ਲੈ ਲੈਣ। Thank you ਜੀ।